ਗੁਆਂਢੀਓ, ਬਾਂਦਰਾਂ ਤੋਂ ਬਚਿਓ। ਬਾਂਦਰ ਕਿਹੜੇ? ਜਿਹੜੇ ਨੂੰ ਕੀ ਆ ਬਿੱਲੀਆਂ ਨੇ ਰੋਟੀ ਵੰਡਣ ਵਾਸਤੇ ਕੀ ਆ ਹਾਇਰ ਕਰ ਲਿਆ ਸੀ, ਰੱਖ ਲਿਆ ਸੀ ਵੀ ਤੂੰ ਸਾਡੀ ਰੋਟੀ ਵੰਡ ਦੇ। ਤੇ ਰੋਟੀ ਕਿਹਨਾਂ ਦੀ ਸੀ? ਬਿੱਲੀਆਂ ਦੀ ਸੀ। ਤੇ ਬਾਂਦਰ ਜਿਹੜੇ ਆਏ ਆ ਨਾ, ਮੈਂ ਗੁਆਂਢੀਆਂ ਦੀ ਗੱਲ ਕਰਦਾ, ਹਰਿਆਣੇ ਵਾਲਿਆਂ ਦੀ, ਤੇ ਤੁਸੀਂ ਵੀ ਸੁਨੇਹਾ ਲਾ ਦਿਓ ਗਾਹਾਂ, ਸ਼ੇਅਰ ਕਰ ਦਿਓ ਗੱਲ ਨੂੰ ਜੇ ਤੁਹਾਨੂੰ ਕੀ ਆ ਲੱਗੀ ਸ਼ੇਅਰ ਕਰਨ ਯੋਗ। ਕਿਉਂਕਿ ਦੋਸਤੋ ਕੀ ਆ, ਇਹੀ ਜਿਹੜੀਆਂ ਚੀਜ਼ਾਂ ਗਰੰਟੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨਾ ਹੁਣ, ਕਿਉਂਕਿ ਵੋਟਾਂ ਦਾ ਟਾਈਮ ਆ, ਤੇ ਮੈਂ ਕਹਿਣਾ ਵੀ ਜਿੱਥੇ ਗਰੰਟੀ ਸ਼ਬਦ ਆ ਗਿਆ ਸਮਝ ਲਓ ਉੱਥੇ ਠੱਗੀ ਪੱਕੀ ਆ। ਜਿਵੇਂ ਕਹਿੰਦੇ ਵੀ ਸਹੁੰ ਜਿਹੜੀ ਖਾਧੀ ਤੋੜਨ ਵਾਸਤੇ ਜਾਂਦੀ ਆ, ਤੇ ਗਰੰਟੀ ਦਿੱਤੀ ਕਾਹਦੇ ਵਾਸਤੇ ਜਾਂਦੀ ਆ? ਠੱਗੀ ਮਾਰਨ ਵਾਸਤੇ ਦਿੱਤੀ ਜਾਂਦੀ ਆ। ਤੇ ਮੈਂ ਕਹਿੰਦਾ ਵੀ ਗਰੰਟੀ ਵਾਲੀਆਂ ਚੀਜ਼ਾਂ ਜਿਹੜੀਆਂ ਬਾਜ਼ਾਰੋਂ ਮੁੱਲ ਲੈ ਕੇ ਆਉਣੋਂ ਫਿਰ ਵੀ ਵਾਪਸ ਹੋ ਜਾਂਦੀਆਂ, ਪਰ ਇਹਨਾਂ ਦਾ ਕੀ ਆ, ਤੁਸੀਂ ਕੁਝ ਵਿਗਾੜ ਨਹੀਂ ਸਕਣੇ ਮਗਰੋਂ। ਤੇ ਕੀ ਆ, ਸਾਡੇ ਨਾਲ ਸਾਰਿਆਂ ਨਾਲ ਹੀ ਹੁੰਦੀ ਆ। ਤੇ ਪਹਿਲਾਂ ਪੰਜਾਬ ਦੇ ਵਿੱਚ ਇਹ ਕਰਕੇ ਗਏ ਆ ਜਿਨ੍ਹਾਂ ਨੇ ਕੱਲ੍ਹ ਆ ਗਰੰਟੀਆਂ ਜਾਰੀ ਕੀਤੀਆਂ ਨਾ, ਸੱਤ ਕਹਿੰਦੇ ਵਾਅਦੇ ਪੱਕੇ ਇਰਾਦੇ। ਮੈਂ ਗੱਲ ਪਹਿਲਾਂ ਕਾਂਗਰਸ ਵਾਲਿਆਂ ਦੀ ਗੱਲ ਕਰਦਾ, ਵੈਸੇ ਤਾਂ ਸਾਰੇ ਹੀ ਜਿੰਨੇ ਫ੍ਰੀ ਵੀਜ਼ ਵਾਲੇ ਆ, ਜਿੰਨੇ ਕੀ ਆ ਰਿਉੜੀਆਂ ਬਣਦੀ ਆ, ਕਿਉਂਕਿ ਰਿਉੜੀਆਂ ਨੂੰ ਜ਼ਹਿਰ ਲੱਗੀ ਵੀ ਆ। ਤੇ ਰਿਉੜੀਆਂ ਨਹੀਂ ਹੈਗੀਆਂ, ਕੁਝ ਚੀਜ਼ਾਂ ਸਾਡਾ ਹੱਕ ਨੇ। ਜਿਹੜੀ ਸਮਾਜਿਕ ਸੁਰੱਖਿਆ ਦੀ ਗਰੰਟੀ ਆ ਨਾ, ਇਹ ਤੁਹਾਡੇ ਪੈਸੇ ਨਾਲ ਦਿੱਤੀ ਜਾਂਦੀ ਆ। ਮੈਂ ਤੁਹਾਡੇ ਹਿੱਸੇ ਦੀ ਰੋਟੀ ਕਿਉਂ ਕਹਿਣਾ? ਕਿਉਂਕਿ ਤੁਸੀਂ ਸਾਰੇ ਕਈ ਬੰਦੇ ਫੀਲ ਕਰਦੇ ਆ ਕਿ ਸਾਡੀ ਕਿਹੜਾ ਟੈਕਸ ਦਿੰਦੇ ਆ, ਇਕੱਲੇ ਨੌਕਰੀ ਵਾਲਾ ਬੰਦਾ ਟੈਕਸ ਦਿੰਦਾ। ਮੈਂ ਕਹਿਣਾ ਚਾਹ ਤਾਂ ਪੀਣ ਨੂੰ ਨਾ ਤੜਕੇ ਉੱਠ ਕੇ, ਉਹ 'ਚ ਖੰਡ ਪੈਂਦੀ ਆ, ਪੱਤੀ ਪੈਂਦੀ ਆ, ਉਹਦੇ ਟੈਕਸ ਕੀ ਆ, ਟੈਕਸ ਪੇ ਕਰਦੇ ਆ। ਖੰਡ ਤੇ ਨੂਣ ਤੇ ਤੇਲ ਤੇ ਚਾਹ ਤੇ ਜਿਹੜੀ ਚੀਜ਼ ਤੁਸੀਂ ਘਰੇ ਵਰਤਦੇ ਹੋ ਨਾ, ਕੱਲੀ ਕੱਲੀ ਤੇ ਟੈਕਸ ਪੇ ਕਰਦੇ ਆ। ਜੇ ਤਨ ਤੇ ਕੱਪੜੇ ਵੀ ਪਾਉਣੇ ਆ ਤਾਂ ਉਹਦੇ ਵੀ ਟੈਕਸ ਪੇ ਕਰਦੇ ਆ। ਉਸੇ ਪੈਸੇ ਨਾਲ ਕਹਿੰਦੇ ਤੁਹਾਨੂੰ ਦਿਆਂਗੇ ਕੀ? ਸਮਾਜਿਕ ਸੁਰੱਖਿਆ ਸਾਡਾ ਹੱਕ ਆ। ਇੱਕੋ ਗੱਲ ਜਿਹੜੀ ਚੰਗੀ ਉਹਨਾਂ ਨੇ ਕੀ ਆ, ਮੈਂ ਕਹਿਣਾ ਵੀ ਇੱਕ ਡਿਕਲੇਅਰ ਕੀਤਾ ਉਹਨਾਂ ਨੇ, ਗਰੰਟੀ ਸ਼ਬਦ ਵਰਤਣੀ ਗਲਤ ਆ। ਮੈਂ ਕਹਿਣਾ ਕੋਰਟਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਟੰਗਣਾ ਚਾਹੀਦਾ ਆ। ਪੰਜਾਬ ਦੇ ਵਿੱਚ ਵੀ ਪਹਿਲਾਂ ਠੱਗੀਆਂ ਮਾਰੀਆਂ ਗਰੰਟੀਆਂ ਕਹਿ ਕਹਿ ਕੇ, ਤੇ ਕੀਤਾ ਕੀ ਪੂਰਾ ਤੁਸੀਂ ਸਾਰੇ ਜਾਣਦੇ ਹੋ। ਤੇ ਹੁਣ ਜਿਹੜੀਆਂ ਗਰੰਟੀਆਂ ਉੱਥੇ ਦਿੱਤੀਆਂ ਉਹਨਾਂ ਚੋਂ ਮੈਂ ਕਹਿਣਾ ਤਿੰਨ ਜਿਹੜੀਆਂ ਹੈਗੀਆਂ ਉਹ ਸਾਡਾ ਹੱਕ ਨੇ, ਉਹ ਕੋਈ ਅਹਿਸਾਨ ਨਹੀਂ ਹੈ। ਛੇ ਹਜ਼ਾਰ ਰੁਪਇਆ ਉਹ ਕਹਿੰਦੇ ਕੀ ਆ, ਬੁਢਾਪਾ, ਵਿਧਵਾ ਤੇ ਅੰਗਹੀਨ ਪੈਨਸ਼ਨ ਦਿੱਤੀ ਜਾਣੀ ਆ। ਇਹ ਉਹ ਵਰਗ ਆ ਜਿਹੜਾ ਆਸ਼ਰਿਤ ਵਰਗ ਆ, ਜਿਹੜੇ ਨੂੰ ਮਿਲਣਾ ਜ਼ਰੂਰੀ ਆ। ਛੇ ਹਜ਼ਾਰ ਦੀ ਥਾਂ ਭਾਵੇਂ ਵੱਧ ਦਾ ਐਲਾਨ ਵੀ ਕਰਦੇ ਨਾ ਵੀ ਹਾਂ ਭਾਈ ਦਿਆਂਗੇ, ਉਹ ਜ਼ਿੰਮੇਵਾਰੀ ਤੌਰ ਤੇ ਮੈਂ ਕਹਿਣਾ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਇੱਕ ਵਿਧਵਾ ਹੋ ਗਈ, ਅੰਗਹੀਨ ਭਰਾ ਹੋ ਗਏ ਤੇ ਬੁਢਾਪਾ ਪੈਨਸ਼ਨ ਹੋ ਗਈ, ਇਹ ਸਭ ਦਾ ਕੀ ਆ ਹੱਕ ਬਣਦਾ। ਤੇ ਉਸ ਤੋਂ ਬਾਅਦ ਉਹ ਛੇ ਹਜ਼ਾਰ ਰੁਪਏ ਗਰੰਟੀ ਕਰਤੀ ਇਹਨਾਂ ਨੇ। ਤੇ ਦੂਜਾ ਕਹਿੰਦਾ ਇੱਕ ਦੋ ਹਜ਼ਾਰ ਰੁਪਇਆ ਹਰ ਔਰਤ ਨੂੰ ਦਿੱਤਾ ਜਿਹੜੀ ਅਠਾਰਾਂ ਤੋਂ ਸੱਠ ਸਾਲ ਦੀ ਆ। ਔਰਤਾਂ ਫਿਰ ਵੀ ਘਰ ਚਲਾਉਂਦੀਆਂ ਨੇ, ਉਹਨਾਂ ਨੂੰ ਜਿੰਨਾ ਕੁ ਹੈਗਾ ਚਲੋ ਡਾਇਰੈਕਟ ਸਪੋਰਟ ਜਿਹੜੀ ਕੀਤੀ ਆ ਉਹ ਮੰਨੀ। ਉਸ ਤੋਂ ਬਿਨਾਂ ਜਿੰਨਾ ਇਹਨਾਂ ਨੇ ਕੀ ਆ ਲੱਛਣ ਕੀਤੇ ਆ ਜਿਹੜੇ ਕੀਤੇ ਆ, ਅੱਗੇ ਜੀ ਬਿਜਲੀ ਫ੍ਰੀ ਦਿਆਂਗੇ, ਅਸੀਂ ਮਾਰ ਰੱਖਿਆ ਪੰਜਾਬ ਵਾਲੇ ਬਿਜਲੀ ਫ੍ਰੀ ਨੇ। ਬੋਝ ਸਾਰਾ ਕਿਹਨਾਂ ਤੇ ਪੈਂਦਾ? ਸਭ ਤੋਂ ਵੱਡੀ ਜਿਹੜੀ ਜਮਾਤ ਆ ਮਿਡਲ ਕਲਾਸ ਤੇ ਪੈਂਦਾ। ਜਿਹੜੀ ਲੋਅਰ ਜਮਾਤ ਆ ਉਹਨਾਂ ਨੂੰ ਕਹਿੰਦੇ ਜੀ ਫ੍ਰੀ ਦੇ ਰੱਖਿਆ, ਪਰ ਉਹ ਵੀ ਲੋਕ ਕੀ ਅੱਜ ਨਸ਼ਿਆਂ ਤੇ ਜੇ ਲੱਗਿਆ, ਜੇ ਹੋਰ ਪਾਸੇ ਲੱਗਿਆ, ਉਹ ਤਾਂ ਹੀ ਲੱਗਿਆ ਕਿਉਂਕਿ ਫ੍ਰੀ ਵੀਜ਼ ਨੇ, ਕਿਸੇ ਪਾਸੇ ਹੋਰ ਲਾਉਣ ਜੋਗਾ ਪੈਸਾ ਛੱਡਿਆ ਨਹੀਂ ਜਿਹਦੇ ਨਾਲ ਰੁਜ਼ਗਾਰ ਪੈਦਾ ਕਰ ਦੇਣ ਜਾਂ ਉਹਨਾਂ ਦਾ ਕੋਈ ਫਾਇਦਾ ਕਰ ਸਕਣ। ਸਭ ਤੋਂ ਜ਼ਰੂਰੀ ਸਿਹਤ, ਸਿੱਖਿਆ ਤੇ ਨਿਆਂ, ਤਿੰਨ ਚੀਜ਼ਾਂ ਸਾਨੂੰ ਮੁਫਤ ਮਿਲ ਜਾਣ, ਇਹ ਤੋਂ ਉੱਤੇ ਸਾਨੂੰ ਕੁਝ ਨਹੀਂ ਚਾਹੀਦਾ। ਤੇ ਸਾਡਾ ਹੱਕ ਆ, ਕੋਈ ਅਹਿਸਾਨ ਨਹੀਂ ਹੈ। ਇਹ ਸਰਕਾਰ ਜਿਹੜੀ ਮਰਜ਼ੀ ਚੁਣ ਲਵੇ, ਉਹਦੀ ਜ਼ਿੰਮੇਵਾਰੀ ਬਣਦੀ ਆ। ਤੇ ਪਰ ਅੱਜ ਸਾਡੇ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਪੰਜਾਬ ਦੇ ਵਿੱਚ ਵੀ, ਕਿ ਅੱਜ ਹਾਲਾਤ ਜਿਹੜੇ ਬਣ ਗਏ ਨਾ, ਅੱਜ ਤੁਸੀਂ ਜਵਾਕ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾਉਣਾ ਪਸੰਦ ਕਰਦੇ ਆ, ਸਰਕਾਰੀ 'ਚ ਨਹੀਂ। ਤੇ ਯੂਰਪੀਅਨ ਕੰਟਰੀ ਦੇ ਵਿੱਚ ਨਾ ਉੱਥੇ ਜੇ ਕੋਈ ਬੱਚਾ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦਾ ਤਾਂ ਲੋਕ ਕੀ ਆ ਮਹਿਸੂਸ ਕਰਦੇ ਵੀ ਯਾਰ ਕੀ ਰੌਲਾ ਹੈਗਾ, ਕਿਉਂਕਿ ਉੱਥੇ ਸਰਕਾਰੀ ਸਕੂਲ ਉਹਨਾਂ ਨਾਲੋਂ ਬਿਹਤਰ ਨੇ। ਤੇ ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਕਾਲਜ ਹੋ ਗਏ, ਯੂਨੀਵਰਸਿਟੀਆਂ ਹੋ ਗਈਆਂ, ਸਾਰੇ ਸਰਕਾਰੀ ਹੋਣੇ ਚਾਹੀਦੇ ਆ। ਹੁਣ ਨਾਰਵੇ ਵਰਗੇ ਮੁਲਕ ਆ, ਸਵੀਡਨ ਮੁਲਕ ਆ, ਉਹਨਾਂ ਦਾ ਕੀ ਐਚ ਡੀ ਆਈ ਦੇ ਵਿੱਚ ਨਾ ਸਭ ਤੋਂ ਟੌਪ ਤੇ ਬੈਠੇ ਆ ਉਹ ਹਿਊਮਨ ਡਿਵੈਲਪਮੈਂਟ ਇੰਡੈਕਸ 'ਚ। ਕਿਉਂ? ਕਿਉਂਕਿ ਇੱਥੇ ਇਹ ਚੀਜ਼ਾਂ ਮੁਫਤ ਮਿਲਦੀਆਂ ਨੇ, ਤੇ ਮੁਫਤ ਕੀ ਆ, ਮੁਫਤ ਨਹੀਂ ਮਿਲਦੀਆਂ, ਉਹਦਾ ਪੇ ਕਰਦਾ ਹਰ ਬੰਦਾ ਪੇ ਕਰਦਾ। ਤੇ ਜਿਹੜਾ ਬੰਦਾ ਕੀ ਆ, ਮੈਂ ਕਹਿੰਦਾ ਸੱਠ ਸਾਲ ਤੋਂ ਬਾਅਦ ਸਾਰੀ ਉਮਰ ਬੰਦੇ ਨੇ ਕਮਾਈ ਕਰਕੇ ਕੀ ਆ ਸਰਕਾਰ ਦੇ ਖਜ਼ਾਨੇ 'ਚ ਦਿੱਤੀ ਆ, ਤਾਂ ਉਹਦਾ ਹੱਕ ਬਣਦਾ ਸੱਠ ਸਾਲ ਤੋਂ ਬਾਅਦ ਜਿਹੜਾ ਉਹਨੇ ਕੰਮ ਕੀਤਾ ਸੀ, ਤਾਂ ਕਿ ਉਹਨੂੰ ਕੀ ਆ ਜਿਹੜਾ ਟਾਈਮ ਪੀਰੀਅਡ ਉਹਦਾ ਕੀ ਆ ਬਾਅਦ ਦਾ, ਜਦੋਂ ਉਹਦਾ ਪੂਰੇ ਹੱਥ ਪੈਰ ਕੰਮ ਨਹੀਂ ਕਰਦੇ ਤਾਂ ਸਰਕਾਰ ਦਾ ਫਰਜ਼ ਬਣਦਾ। ਇਹ ਸੋਸ਼ਲ ਸਿਕਿਉਰਿਟੀ ਦਾ ਮਾਕੇ ਮਸਲਾ ਹੈਗਾ। ਦੂਸਰਾ ਜਿਹੜਾ ਹੈਗਾ ਸਭ ਤੋਂ ਵੱਡਾ, ਮੈਂ ਕਹਿੰਦਾ ਨਰੇਗਾ ਦੀ ਦਿਹਾੜੀ ਆ ਜਿਹੜੀ, ਉਹ ਸੱਤ ਸੌ ਰੁਪਈਆ ਕਰ ਦਿਓ। ਓਏ ਉਹਦੇ 'ਚ ਘੱਟੋ ਘੱਟ ਲੋਕਾਂ ਨੂੰ ਕੀ ਆ ਫਾਇਦਾ ਤਾਂ ਹੋਵੇ। ਪਰ ਨਰੇਗਾ ਦਾ ਕੰਮ ਆ ਨਵੀਂ ਖੇਤੀਬਾੜੀ ਨੀਤੀ ਦੇ ਵਿੱਚ ਵੀ ਨਰੇਗਾ ਦਾ ਕੰਮ ਦੋ ਸੌ ਦਿਨ ਦਾ ਕਹਿੰਦੇ ਕੀ ਹੈ ਘੱਟੋ ਘੱਟ ਕਰਨ ਵਾਸਤੇ ਤਜਵੀਜ਼ ਦਿੱਤੀ ਗਈ ਆ। ਮੈਂ ਕਹਿੰਦਾ ਸੌ ਦਿਨ ਹੀ ਰੱਖ ਲਓ, ਪਰ ਸੌ ਦਿਨ ਉਹ ਕੰਮ ਦਿਓ ਜਦੋਂ ਸਾਡੇ ਕੀ ਆ ਆਮ ਖੇਤਾਂ ਦੇ ਵਿੱਚ ਕੰਮ ਨਹੀਂ ਹੈਗਾ। ਉਧਰੋਂ ਖੇਤਾਂ ਦੇ ਵਿੱਚ ਕੀ ਆ ਕੰਮ ਹੁੰਦਾ, ਉਦੋਂ ਜਾਣਬੁੱਝ ਕੇ ਉਸੇ ਸਮੇਂ ਪਿੰਡਾਂ ਦੇ ਵਿੱਚ ਕੀ ਆ ਨਰੇਗਾ ਦਾ ਕੀ ਆ ਕੰਮ ਸ਼ੁਰੂ ਕਰ ਲਿਆ ਜਾਂਦਾ, ਤੇ ਤਾਂ ਕਿ ਕਨਫਲਿਕਟ ਬਣਿਆ ਰਹੇ ਮਜ਼ਦੂਰਾਂ ਦਾ ਤੇ ਉਹਨਾਂ ਦਾ। ਸਾਨੂੰ ਜਦੋਂ ਲੇਬਰ ਦੀ ਲੋੜ ਹੁੰਦੀ ਆ ਮੰਨ ਲਓ, ਠੀਕ ਹੈ, ਉਦੋਂ ਲੇਬਰ ਮਿਲਦੀ ਕਿਉਂ ਨਹੀਂ? ਕਿਉਂਕਿ ਨਰੇਗਾ ਉਹਦੇ ਬਰਾਬਰ ਸ਼ੁਰੂ ਕਰ ਲਈ ਜਾਂਦੀ ਆ। ਤੇ ਦਿਹਾੜੀ ਕਿੰਨੀ ਦਿੱਤੀ ਜਾਂਦੀ ਆ? ਸਾਢੇ ਤਿੰਨ ਸੌ ਰੁਪਈਆ। ਅੱਜ ਕੀ ਆ ਝੋਨੇ ਚੋਂ ਕੱਖ ਕੱਢਣ ਦੀ ਦਿਹਾੜੀ ਇੱਕ ਪਹਿਰ ਦੀ ਹੋ ਗਈ, ਮੰਨ ਲਓ ਦੁਪਹਿਰ ਤੋਂ ਪਹਿਲਾਂ ਪਹਿਲਾਂ ਸਾਢੇ ਤਿੰਨ ਸੌ ਰੁਪਈਆ ਦਿਹਾੜੀ ਲੈਣ ਲੱਗ ਗਏ। ਤੇ ਮੈਂ ਕਹਿੰਦਾ ਉਸ ਨਾਲ ਸੱਤ ਸੌ ਰੁਪਈਆ ਦਿਹਾੜੀ ਜਾਇਜ਼ ਆ, ਨਜਾਇਜ਼ ਨਹੀਂ ਹੈ। ਪਰ ਉਹਦੇ ਨਾਲ ਫਸਲਾਂ ਦਾ ਜਿਹੜਾ ਰੇਟ ਬਣਨ ਦਾ ਤਰੀਕਾ, ਨਵੀਂ ਖੇਤੀ ਨੀਤੀ ਦੇ ਦੋਸਤੋ ਗੱਲ ਕਰਾਂਗੇ ਖੁੱਲ੍ਹ ਕੇ ਤੁਹਾਡੇ ਨਾਲ ਇੱਕ ਅੱਧੇ ਦਿਨ ਦੇ ਵਿੱਚ, ਉਹ ਸਾਰੀ ਜਿਹੜੀ ਕੀ ਆ ਲਗਭਗ ਭਰਾਵਾਂ ਤੱਕ ਪਹੁੰਚ ਵੀ ਗਈ ਹੋਊ, ਉਹਦੇ ਵਿਚਾਰ ਚਰਚਾ ਕਰਾਂਗੇ ਖੁੱਲ੍ਹ ਕੇ ਤੁਹਾਡੇ ਨਾਲ। ਬੜੀ ਸ਼ਾਨਦਾਰ ਪਾਲਿਸੀ ਬਣੀ ਆ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਮੂੰਹ ਦੇਖੀ ਜਾਂਦੀਆਂ, ਹੁਣ ਕਰਨਾ ਕੀ ਆ, ਤੁਹਾਨੂੰ ਇੱਕ ਕੰਮ ਹੀ ਕਰਨਾ ਨਾ ਖੇਤੀਬਾੜੀ ਜੇ ਬਚਾਉਣੀ ਆ, ਤੇ ਪਾਲਿਸੀ ਕਹਦੇ ਭਗਵੰਤ ਮਾਨ ਨੂੰ ਵੀ ਲਾਗੂ ਕਰ ਦੇਣ ਬਿਨ। ਪਰ ਤੁਸੀਂ ਕੀ ਆ ਲੱਤਾਂ ਫਸਾਉਣੀਆਂ ਨੇ, ਕੋਈ ਨਾ ਕੋਈ ਆਬਜੈਕਸ਼ਨ ਲਾਉਣੇ, ਉਹਨਾਂ ਨੂੰ ਬਹਾਨਾ ਮਿਲ ਜਾਣਾ ਵੀ ਇਹ ਭਾਈ ਪਾਲਿਸੀ ਲਾਗੂ ਨਹੀਂ ਹੋ ਸਕਦੀ, ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ। ਮੈਂ ਕਹਿਣਾ ਵੀ ਇਨ ਬਿਨ ਲਾਗੂ ਕਰ ਦੇਣ ਨਾ, ਪੰਜਾਬ ਉੱਠ ਕੇ ਖੜਾ ਹੁੰਦਾ। ਪਰ ਉਹ ਲਾਗੂ ਇਹਨਾਂ ਤੋਂ ਹੋਣੀਆਂ ਨਹੀਂ, ਕਿਉਂਕਿ ਫ੍ਰੀ ਬੀਜ ਨੇ ਮਾਰਤੇ ਜਿਹੜਾ ਹਰਿਆਣੇ ਵਾਲੇ ਉਹ ਤੁਹਾਨੂੰ ਦੇ ਰਹੇ ਆ, ਇਹਦੇ ਵਿੱਚ ਮਿਲਦਾ ਤੁਹਾਨੂੰ ਡੱਕਾ ਨਹੀਂ। ਤੇ ਮੈਂ ਕਹਿਣਾ ਸਾਰਾ ਪੈਸਾ ਜਿਹੜਾ ਇਹ ਜਿਹੜਾ ਬਿਜਲੀ ਦੀ ਸਬਸਿਡੀ ਦੇਣ ਦੀ ਗੱਲ ਕਰਦੇ ਆ, ਹੋਰ ਦੇਣ ਦੀ ਗੱਲ ਕਰਦੇ ਆ, ਸਾਰਾ ਪੈਸਾ ਉੱਥੇ ਲਾ ਕੇ ਉਦੋਂ ਬਾਅਦ ਟੈਕਸਾਂ ਦਾ ਬੋਝ ਵੀ ਤੁਹਾਡੇ ਤੇ ਪੈਣਾ, ਇਨਫਰਾਸਟ੍ਰਕਚਰ ਤੇ ਮੁੜ ਕੇ ਡੱਕਾ ਤੁਹਾਡਾ ਲੱਗਣਾ ਹੀ ਨਾ, ਹਸਪਤਾਲਾਂ ਦੇ ਨਾ ਹੋਰ। ਜੇ ਕਰਨਾ ਵੀ ਹੈ ਨਾ, ਮੈਂ ਕਹਿਣਾ ਸਿਹਤ ਤੇ ਸਿੱਖਿਆ ਦੀਆਂ ਸਹੂਲਤਾਂ ਦੀ ਜਿਹੜਾ ਮਿਆਰ ਆ ਉਹੀ ਉੱਚਾ ਕਰ ਦਿਓ, ਸਾਰੇ ਮਸਲੇ ਹੱਲ ਹੋ ਜਾਣਗੇ। ਠੀਕ ਹੈ, ਸਾਡੇ ਪਿਓ ਦਾਦਿਆਂ ਨੇ ਕੀ ਆ ਮੁਫਤ ਮੰਗ ਕੇ ਨਹੀਂ ਖਾਧਾ ਸੀ, ਪਰ ਅਸੀਂ ਮੰਗਤੇ ਬਣਾਤੇ। ਤੇ ਤੁਸੀਂ ਮੰਗਤੇ ਨਾ ਜੇ ਨਹੀਂ ਹੈਗੇ ਤਾਂ ਇਹ ਗੱਲ ਦੇ ਜੇ ਸਹੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਮੰਗਤੇ ਹੈਗੇ ਤਾਂ ਤੁਹਾਨੂੰ ਵੀ ਕੋਈ ਝਾਕ ਹੈਗੀ ਆ, ਤੇ ਮੰਗਤੇ ਨਹੀਂ, ਮੈਂ ਕਹਿਣਾ ਮਾਲਕ ਹੋ ਤੁਸੀਂ, ਮਾਲਕ ਹੋਣ ਦਾ ਅਹਿਸਾਸ ਕਰਿਓ, ਤੁਹਾਡਾ ਪੈਸਾ ਠੀਕ ਹੈ, ਪਰ ਬਾਂਦਰਾਂ ਦੇ ਹੱਥ ਨਾ ਦੇ ਦਿਓ। ਤੇ ਬਾਂਦਰ ਫਿਰ ਵੰਡ ਜਿਹੜੀ ਕਰਨਗੇ, ਤੁਹਾਨੂੰ ਪਤਾ ਕਿ ਬਿੱਲੀਆਂ ਦੇ ਪੱਲੇ ਕੁਝ ਨਹੀਂ ਪਾਇਆ ਸੀ, ਬਾਂਦਰ ਸਾਰੀ ਰੋਟੀ ਆਪ ਖਾ ਗਿਆ ਸੀ ਵੰਡਦਾ ਵੰਡਦਾ। ਤੇ ਇਹ ਜਿਹੜੇ ਮੈਂ ਕਿ ਹੁਣ ਤੁਹਾਨੂੰ ਕੰਬਲ ਵੰਡਣ ਦੀ ਗੱਲ ਕਰੀ ਜਾਂਦੇ ਨੇ, ਜਿਵੇਂ ਉਹ ਭੇਡਾਂ ਦੀ ਸਾਰਿਆਂ ਨੇ ਕਹਾਣੀ ਸੁਣੀ ਆ ਕਿ ਭੇਡਾਂ ਨੂੰ ਉਹਨਾਂ ਨੇ ਕਹਿਤਾ, ਠੀਕ ਹੈ, ਐਲਾਨ ਕਰਤਾ, ਕਹਿੰਦੇ ਵੀ ਤੁਹਾਨੂੰ ਉਹਨਾਂ ਦੇ ਕੰਬਲ ਦਿੱਤੇ ਜਾਣਗੇ। ਭੇਡਾਂ ਖੁਸ਼ ਹੋਣ ਗਈਆਂ, ਚਾਂਬੜਾ ਮਾਰਦੀਆਂ ਸੀ। ਤੇ ਉਦੋਂ ਬਾਅਦ ਇੱਕ ਕੀ ਆ ਲੇਲੇ ਨੇ ਪੁੱਛ ਲਿਆ ਆਪਦੀ ਮਾਂ ਨੂੰ, ਕਹਿੰਦਾ ਵੀ ਇਹ ਜਿਹੜੇ ਮੈਂ ਕਿ ਸਾਨੂੰ ਕੰਬਲ ਵੰਡਣ ਦੀ ਗੱਲ ਕਰਦੇ ਆ, ਉਹਦੇ ਵਾਸਤੇ ਉੱਨ ਕਿੱਥੋਂ ਆਊਗੀ? ਤਾਂ ਸਾਰਿਆਂ ਦੇ ਮੂੰਹ ਉਤਰ ਗਏ। ਸਾਰਿਆਂ ਦੇ ਮੂੰਹ ਉਤਰਨੇ ਵੀ ਚਾਹੀਦੇ ਆ, ਕਿਉਂਕਿ ਸਾਡਾ ਪੈਸਾ ਫੈਸਲਾ ਜਿਨ੍ਹਾਂ ਨੂੰ ਕਰਨ ਵਾਸਤੇ ਲਾਉਣਾ ਨਾ, ਉਹਦੀ ਵੰਡ ਕਰਨ ਵਾਸਤੇ ਉਹ ਬਾਂਦਰ ਨਾ ਚੁਣ ਲਿਓ, ਬੰਦੇ ਚੁਣਿਓ। ਤੇ ਜਿਹੜੇ ਇਹਨਾਂ ਨੇ ਵਾਅਦੇ ਕਰੀ ਜਾਂਦੇ ਆ, ਇੱਕ ਪੱਚੀ ਲੱਖ ਦਾ ਵਾਅਦਾ ਕੀਤਾ ਇਲਾਜ ਫ੍ਰੀ ਦਾ, ਉਹ ਜਾਇਜ਼ ਆ। ਤੇ ਮੈਂ ਕਹਿਣਾ ਉਹ ਹਰ ਇਲਾਜ ਤੇ ਸਿੱਖਿਆ ਤੇ ਇੱਕ ਨਿਆਂ, ਤਿੰਨ ਚੀਜ਼ਾਂ ਕੀ ਆ ਸਾਨੂੰ ਮੁਫਤ ਚਾਹੀਦੀਆਂ ਨੇ। ਤਿੰਨੇ ਚੀਜ਼ਾਂ ਚੰਗੇ ਮਿਆਰ ਦੀਆਂ ਹੋ ਗਈਆਂ, ਬਾਕੀ ਸਾਰੇ ਘਾਟੇ ਵਾਧੇ ਪੂਰੇ ਹੋ ਜਾਣਗੇ। ਤੇ ਮੈਂ ਕਹਿਣਾ ਚੰਗੀ ਸਿਹਤ, ਬਾਹਲੇ ਲੋਕ ਕਰਪਸ਼ਨ ਹੀ ਇਸੇ ਗੱਲ ਦੇ ਬਾਰੇ ਕਰਦੇ ਆ, ਉਹ ਕਹਿੰਦੇ ਜੀ ਕਿਤੇ ਐਮਰਜੈਂਸੀ ਲੋੜ ਪੈਗੀ ਫਿਰ ਕੀ ਕਰਾਂਗੇ।
ਕਰਪਸ਼ਨ ਵਾਲੇ ਬੰਦੇ ਦਾ, ਕਰਨ ਵਾਲੇ ਬੰਦੇ ਦਾ ਇੱਕ ਦਾ ਬਹਾਨਾ ਸੀ ਇਹ। ਇਸ ਕਰਕੇ ਬਹਾਨਾ ਨਾ ਦਿਓ। ਤੇ ਅਖੀਰ ਦੇ ਵਿੱਚ ਇੱਕ ਮੈਂ ਬਾਂਦਰਾਂ ਦਾ ਤੁਹਾਡੇ ਨਾਲ ਕੀ ਆ ਸੱਚੀ ਗੱਲ ਵੀ ਸਾਂਝੀ ਕਰ ਦਿੰਦਾ। ਪਿੱਛੇ ਜੇ ਪਰਸੋਂ ਅਖਬਾਰਾਂ 'ਚ ਲੱਗੀ ਸੀ, ਕਹਿੰਦੇ ਪੰਜਾਬ ਦੇ ਜਿਹੜਾ ਸੈਕਟਰੀਏਟ ਹੈਗਾ ਉਹਦੇ 'ਚ ਕਹਿੰਦੇ ਬਾਂਦਰ ਕਮਰਿਆਂ ਦੇ ਵਿੱਚ ਵੜ ਕੇ, ਦਫ਼ਤਰਾਂ 'ਚ ਵੜ ਕੇ ਆਈਏਐਸ ਅਫਸਰਾਂ ਦੇ ਕਹਿੰਦੇ ਫਾਈਲਾਂ ਫਰੋਲਦੇ ਆ। ਉਹ ਤੁਹਾਨੂੰ ਬੇਸ਼ਰਮੀ ਦਿੰਦੇ ਆ ਆਈਏਐਸ ਲੌਬੀ ਵਾਲਿਆਂ ਨੂੰ, ਤੇ ਇਹਨਾਂ ਨੂੰ ਬੇਸ਼ਰਮੀ ਦੇਣ ਖਾਤਰ ਕੀ ਆ, ਇਹਨਾਂ ਨੂੰ ਜ਼ਰੂਰ ਇਹ ਗੱਲ ਸੁਣਾ ਜ਼ਰੂਰ ਦਿਓ। ਬੇਸ਼ਰਮੀ ਕਿਵੇਂ ਦਿੰਦੇ ਆ? ਉਹ ਕਹਿੰਦੇ ਆ ਓਏ ਮਾੜੀ ਮੋਟੀ ਸ਼ਰਮ ਮੰਨ ਲਓ, ਲੱਖਾਂ ਰੁਪਇਆ ਤਨਖਾਹਾਂ ਲੈਂਦੇ ਹੋ, ਪੰਜਾਬ ਨੂੰ ਲੁੱਟ ਕੇ ਖਾ ਗਏ। ਪੱਕੀਆਂ ਸਰਕਾਰਾਂ ਨੇ ਲੁੱਟਿਆ, ਕੱਚੀਆਂ ਤੋਂ ਕੁਝ ਨਹੀਂ ਲੁੱਟਿਆ ਗਿਆ। ਅੱਜ ਇਹਨਾਂ ਦਾ ਕਰੋੜਾਂ ਰੁਪਇਆ ਆਈਏਐਸ ਅਫਸਰ ਫੜਿਆ, ਦਸ ਦਸ ਕਰੋੜ ਰੁਪਇਆ। ਵੈਸੇ ਕੀ ਆ, ਨਿਗੂਣੀ ਜਿਹੀ ਚੀਜ਼ ਹੈ, ਬਹੁਤ ਨਾਮ ਮਾਤਰ ਇਹਨਾਂ ਕੋਲੇ, ਠੀਕ ਆ। ਉਹ ਬੇਸ਼ਰਮਾ ਤੁਹਾਨੂੰ ਕੀ ਆ, ਬੇਸ਼ਰਮੀ ਦਿੱਤੀ ਆ ਬਾਂਦਰਾਂ ਨੇ। ਉਹ ਕਹਿੰਦੇ ਜੀ ਸੈਕਟਰੀਏਟ 'ਚ ਵੜ ਕੇ ਜਿਹੜੇ ਬਾਂਦਰ ਨੇ ਉਹ ਆਈਏਐਸ ਅਫਸਰਾਂ ਦੀਆਂ ਫਾਈਲਾਂ ਖੋਲ ਲੈਂਦੇ ਆ, ਉਹ ਖੋਲ ਕੇ ਤੁਹਾਨੂੰ ਬੇਸ਼ਰਮੀ ਦਿੰਦੇ ਆ ਵੀ ਤੁਸੀਂ ਤਾਂ ਨਹੀਂ ਛੇੜਦੇ। ਇਹ ਪੰਜਾਬੀ ਟ੍ਰਿਬਿਊਨ ਦੀ ਖਬਰ ਲੱਗੀ ਆ। ਚਲੋ ਬਾਂਦਰ ਕੀ ਆ ਕਿਹਾ ਜਾਂਦਾ, ਵੈਸੇ ਕਹਿ ਦਿੰਦਾ ਕਿ ਸਾਡੇ ਪੂਰਵਜ ਨੇ, ਠੀਕ ਹੈ ਨਾ। ਮੈਂ ਕਹਿਣਾ ਤੁਹਾਨੂੰ ਮਾੜੀ ਮੋਟੀ ਲਾਹਨਤ ਪੈਣੀ, ਮੈਂ ਕਿ ਸ਼ਰਮ ਦਿੰਦੇ ਆ ਉਹ ਵੀ ਮਾੜਾ ਮੋਟਾ ਫਾਈਲਾਂ ਨੂੰ ਛੇੜ ਲਓ। ਬੜਾ ਕੁਝ ਪਿਆ ਕਰਨ ਵਾਲਾ ਪੰਜਾਬ ਦੇ ਖਾਤੇ ਦੇ ਵਿੱਚ। ਪਿਛਲੀਆਂ ਫਾਈਲਾਂ ਜਿਹੜੀਆਂ ਪਈਆਂ ਨੇ ਲੋਕਾਂ ਨੇ ਤੁਹਾਡੇ ਮਾਗੇ ਚੰਡੀਗੜ੍ਹ ਪਹੁੰਚੀਆਂ, ਪੂਰਾ ਪੰਜਾਬ ਤਰਾਹ ਤਰਾਹ ਬਿਲਕਦਾ ਫਿਰਦਾ, ਦਫ਼ਤਰਾਂ 'ਚ ਧੱਕੇ ਖਾਂਦਾ, ਪੈਸੇ ਪੂਜਦਾ। ਹੱਲ ਕਰ ਦਿਓ ਮਸਲੇ ਤੇ ਗੁਆਂਢੀਆਂ ਨੂੰ ਸੁਨੇਹਾ ਜ਼ਰੂਰ ਲਾ ਦਿਓ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ ਨਾ, ਇਹ ਗਰੰਟੀਆਂ ਸਾਰੀਆਂ ਕੀ ਆ, ਠੱਗੀ ਦਾ ਜਾਲ ਆ, ਇਹ ਤੋਂ ਬਚਿਓ। ਜਿਹੜੇ ਭਰਾ ਸਹਿਮਤ ਹੈਗੇ ਆ ਉਹ ਇਸ ਗੱਲਾਂ ਨੂੰ ਕੀ ਆ ਸ਼ੇਅਰ ਕਰ।